ਪਰ ਮੈਂ ਇਹ ਨਾ ਸਭ ਨੂੰ ਕਹਿਣਾ ਚਾਹੂੰਗੀ ਕਿ ਤੁਸੀਂ ਕਦੇ ਵੀ ਕਿਸੇ ਨੂੰ ਇੰਨਾ ਹਰਟ ਨਾ ਕਰੋ ਕਿ ਉਹ ਆਪਣਾ ਜੇ ਉਹ ਖੜ੍ਹਾ ਹੋਣਾ ਚਾਹਵੇ, ਉਹ ਗਿਰ ਜਾਵੇ,
ਹੂੰ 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 ਬਿਲਕੁਲ ਸਹੀ ਗੱਲ ਆ।
ਗਿਰ ਜਾਵੇ। ਇਸ ਕਰਕੇ ਸਗੋਂ ਉਹਨਾਂ ਨੂੰ ਮੋਟੀਵੇਟ ਕਰੋ, ਉਹਨੂੰ ਖੜ੍ਹਾ ਕਰੋ ਕਿ ਨਹੀਂ, ਮੇਰੇ ਕੁਛ ਰਿਸ਼ਤੇਦਾਰ, ਕੁਛ ਮੇਰੇ ਇੱਦਾਂ ਦੇ ਆ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀ ਵੀ ਤੁਹਾਡੇ ਬੱਚੇ ਤੁਹਾਡੇ ਨਾਲ ਹੈ ਔਰ ਤੁਸੀਂ ਹੀ ਇਹਨਾਂ ਨੂੰ ਖੜ੍ਹਾ ਕਰ ਸਕਦੇ।
ਹੂੰ ਹੂੰ ਬਿਲਕੁਲ ਸਹੀ ਗੱਲ ਆ।
ਮੇਰੇ ਭੈਣ ਭਰਾ, ਮੇਰੇ ਮੇਰੇ ਪੇਕਾ ਘਰ, ਮੇਰੇ ਆਪਣੇ ਭੈਣ ਭਰਾ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕਰਿਆ। ਉਹਨਾਂ ਨੇ ਬਹੁਤ ਕਿਹਾ ਕਿ ਜੇ ਤੁਸੀਂ ਖੜ੍ਹੇ ਹੋਵੋਗੇ ਤਾਂ ਤੁਹਾਡੇ ਬੱਚੇ ਖੜ੍ਹੇ ਹੋਣਗੇ।
ਹੂੰ ਜਦੋਂ ਡੀਮੋਟੀਵੇਟ ਹੁੰਦੇ ਆ, ਹੁਣ ਵੀ ਯਾਦਾਂ ਆ ਜਾਂਦੀਆਂ ਹੋਣੀਆਂ, ਪੁਰਾਣੀਆਂ ਗੱਲਾਂ ਯਾਦ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅਤੇ ਫਿਰ ਇੰਨੀ ਇੰਨਾ ਹੌਸਲਾ ਕਿੱਦਾਂ, ਕਿ ਕਿਹੜੀ ਵੇ ਨਾਲ ਰੱਬ ਨੂੰ ਯਾਦ ਕਰਦੇ ਆ ਜਾਂ ਉਹਨਾਂ ਬਾਰੇ ਕੁਛ ਲਿਖ ਕੇ ਕਰਦੇ ਆ? ਕਿਵੇਂ ਮੋਟੀਵੇਸ਼ਨ ਆਪਣੇ ਆਪ ਨੂੰ ਕਿਵੇਂ ਦਿੰਦੇ ਆ ਤੁਸੀਂ?
ਮੋਟੀਵੇਸ਼ਨ ਇੱਕ ਤਾਂ ਉਸ ਵਾਹਿਗੁਰੂ ਦੇ ਲੜ ਲੱਗੇ ਹੋਏ, ਉਹਨੂੰ ਅਰਦਾਸ ਕਰੀਦੀ।
ਬਿਲਕੁਲ ਜੀ।